ਆ ਮਸਾ ਖਾ।
ਤੇ ਮੇਰੀ ਬ- ਮੈਂ ਹੱਥ ਬੰਨੇ, ਉਹਨੇ ਕੁਛ ਨਹੀਂ ਕੀਤਾ, ਮੈਂ ਤਾਂ ਹੱਥ ਹੀ ਬੰਨੀ ਰੱਖੇ, ਕੁੱਟ ਲੋ ਜਿੰਨਾ ਕੁੱਟਣਾ ਤੁਸੀਂ, ਤੇ ਤੁਸੀਂ ਲਾ ਲਓ ਚਾ ਤੇ ਬਸ।
ਪਿੰਡ ਦਾ ਮੁੱਖ ਸਾਡਾ ਜਿਹੜਾ ਚੁਣਿਆ, ਜੋ ਉਹਨੂੰ ਵੀ ਉਹ ਕਰਨਗੇ ਤੇ ਸਾਡੇ ਸਮਾਜ ਮਗਰ ਲੱਗੂਗੀ ਉਹਦੇ, ਤਾਂ ਫਿਰ ਉਹਦੀ ਕੁੱਟਾ ਕੁੱਟਣਗੇ ਉਹਨੂੰ, ਤਾਂ ਫਿਰ ਬੱਚੇ ਤਾਂ ਜਾਣਗੇ ਮਗਰ ਉਹਦੇ, ਜਦੋਂ ਅਸੀਂ ਚੁਣ ਲਿਆ ਉਹ। ਤੇ ਫਿਰ ਹੁਣ ਜਵਾਕਾਂ ਦੇ ਅੱਤਿਆਚਾਰ ਹੋਈ ਜਾਂਦਾ, ਸਾਡੇ ਤਾਂ ਔਰਤਾਂ ਤੇ ਅੱਤਿਆਚਾਰ ਹੋਈ। ਇੱਧਰ ਵੇਖੋ, ਇੱਧਰ ਵੇਖੋ ਜੀ, ਇਹਦੀ ਲੱਤ ਭੰਨੀ ਆ।
ਘਰੋਂ ਅੰਦਰੋਂ ਕੱਢ ਕੱਢ ਕੁੱਟਿਆ ਜੀ, ਉਹ ਲੇਡੀਜ਼ ਨੇ ਮੇਰੇ ਵਾਲ ਹੀ ਨਹੀਂ ਛੱਡੇ ਜੀ, ਜਮਾਂ
ਵਾਲ ਪੱਟ ਤੇ।
ਹਾਂਜੀ, ਆ ਵੀ ਆ ਵੀ ਫਿਰ ਕਰਕੇ ਆ ਵੀ ਲੱਤ ਭੰਨੀ।
ਤੁਸੀਂ ਧਰਨੇ ਦੇ ਵਿੱਚ ਸੀ ਜਦੋਂ ਡਲੇ?
ਨਹੀਂ ਜੀ, ਹੈ ਨਹੀਂ ਸੀ ਅਸੀਂ ਤਾਂ। ਅੱਜ ਤੱਕ ਘਰੋਂ ਤੁਰੇ ਆਉਂਦੇ ਸੀ, ਰਾ- ਰਸਤੇ 'ਚ ਜਦੋਂ ਦਵਾਈ ਲੈ ਕੇ ਤੇ ਉੱਥੋਂ ਰਾਜੂ ਕੇ ਘਰੇ ਵੜ ਗਏ, ਉੱਥੋਂ ਅੰਦਰੋਂ ਕੱਢ ਲਿਆ ਸਾਨੂੰ ਉਹਨਾਂ ਨੇ, ਅੰਦਰੋਂ ਫੜ ਕੇ ਕੁੱਟਿਆ ਉਹਨਾਂ ਨੇ। ਬਾਹਲੇ ਜਣੇ ਸੀਗੇ ਪੁਲਿਸ ਵਾਲੇ, ਇੱਕ ਬੁੜੀ ਸੀ, ਉਹਨੇ ਮੇਰੇ ਵਾਲ ਫੜ ਲਏ ਪਿੱਛੋਂ, ਬਹੁਤ ਜ਼ਿਆਦਾ ਕੁੱਟਿਆ ਵਾ ਸਾਨੂੰ ਤੇ ਉਹਨਾਂ ਨੇ, ਮੇਰੇ ਘਰ ਵਾਲੇ ਨੂੰ।
ਤੁਹਾਡੇ ਘਰ ਵਾਲਾ?
ਨਹੀਂ, ਘਰੇ ਘਰੇ ਹਾਂ, ਉਹਦੇ ਗੋਰੇ ਕੇ ਨਾਲ ਉਹ ਆਕਲ ਕੇ ਵਾਲੇ ਦਾ ਘਰ ਹੈ ਨਾ, ਉਹਨਾਂ ਦੇ ਬ- ਸਾਰੇ ਸਾਰੀ ਛਿੱਬ ਦੀ ਛਿੱਬ ਵਿੱਚ ਵੜ।
ਮੈਂ ਤਾਂ ਇੱਕ ਬਜ਼ੁਰਗ ਆ ਬੰਦਾ, ਤੁਰਿਆ ਨਹੀਂ ਜਾਂਦਾ ਮੇਰੇ ਤੋਂ, ਮੈਂ ਨਹੀਂ ਗਿਆ।
ਹਾਂ, ਵੀ ਮੈਂ ਨਹੀਂ ਇਹ ਜਿਹਾ ਕੰਮ ਕਰਨ ਵਾਲਾ, ਤੇ ਨਾ ਉਹਨਾਂ ਨੇ ਗੱਲ ਨਹੀਂ ਸੁਣੀ। ਤਿੰਨ ਜਣੇ ਸੀ, ਫਿਰ ਢਾਹ ਲਿਆ ਤੇ ਫਿਰ ਜਿੱਤੇ ਕਿ ਜਮਾ ਸਜਾਏ ਪਏ ਆ ਆਹ, ਤੂੰ ਹੀ।
ਤਰੀ ਦਾ ਤੁਸੀਂ ਵੇਖ ਸਕਦੇ ਹੋ ਵੀਰ ਜੀ, ਜਾ ਕੇ ਸਾਡੇ ਆਂਢ ਗੁਆਂਢ ਨੂੰ ਪੁੱਛ ਸਕਦੇ ਹੋ। ਮੇਰਾ ਬੰਦਾ ਇੱਕ ਤੜਕੇ ਤੋਂ ਲੈ ਕੇ ਵਿਚਾਰਾ ਇੱਟਾਂ ਛਿੱਲੀ ਜਾਂਦਾ ਸੀ, ਘਰੇ ਘੜੀ ਜਾਂਦਾ ਸੀ। ਸ਼ਾਮ ਨੂੰ ਅਸੀਂ ਆਪਦੇ ਘਰੋਂ ਬਾਹਰ ਵੀ ਨਹੀਂ ਨਿਕਲ ਸਕਦੇ ਹੈ।
ਧਰਨੇ ਤੇ ਬਹਿੰਦੇ, ਪੁਲਿਸ ਆ ਕੇ ਪਾਸੇ ਬਹਿ ਜਾਂਦੀ। ਗਰੀਬ ਕੋਈ ਇੰਨਾ ਤਾਂ ਨਹੀਂ, ਜਦੋਂ ਗਰੀਬ ਗਰੀਬਾਂ ਤੇ ਆ ਕੇ ਲਾਠੀ ਚਾਰਜ ਕਰਤਾ ਪੁਲਿਸ ਵਾਲਿਆਂ ਨੇ, ਗਰੀਬਾਂ ਨੇ ਤਾਂ ਫਿਰ ਡਲੇ ਚਲਾਉਣੇ ਸੀਗੇ। ਜੇ ਗੱਪਾ ਗਰੀਬ ਦਿਹਾੜੀ ਇੱਕ ਦਿਨ ਬਹਿੰਦੇ ਤੇ ਦੋ ਦਿਨ ਬਹਿੰਦੇ, ਬੱਸਾਂ ਤਾਂ ਲੰਘੀ ਜਾਂਦੀਆਂ ਸੀ ਜੀ। ਪੁਲਿਸ ਨੇ ਇਹਨਾਂ ਨੇ ਪੈਸੇ ਧੱਕ ਤੇ ਪਹਿਲਾਂ ਜੀ।
ਤੇ ਸਾਨੂੰ ਧਮਕੀਆਂ ਨਾਲ ਸਾਡਾ ਸਾਰਾ ਘਰ ਫਰੋਲ ਕੇ ਗਈ ਆ ਪੁਲਿਸ। ਨਾਲ ਬੱਬੂ ਵਰਗੇ ਨਾਲ ਸੀਗੇ, ਨਾਲ ਗਮਦੂਰ ਮੈਂਬਰ, ਉਹ ਸਾਰੇ ਬੱਬੂ ਹੋਰੀ ਸਾਰੇ ਨਾਲ ਸੀਗੇ ਸਾਰੇ। ਉਹ ਸਾਡਾ ਘਰ ਫਰੋਲ ਕੇ ਗਏ, ਭੋਰਾ ਭੋਰਾ ਉਹ ਸਾਡਾ ਘਰ ਫਰੋਲ ਕੇ ਗਏ। ਮੇਰੇ ਜਵਾਕਾਂ ਨੂੰ ਵੀ ਡਰਾ ਕੇ ਗਏ। ਮੈਨੂੰ ਆਂਦੇ ਜੇ ਤੂੰ ਬੋਲੀ, ਤੂੰ ਬੋਲੀ, ਤੇਰੇ ਜਵਾਕ ਤੈਨੂੰ ਨਾਲ ਅਸੀਂ ਚੱਕ ਕੇ ਲੈ ਜਾਂਗੇ, ਵੀ ਤੂੰ ਪਾਸੇ ਹੋਇਆ। ਨਾਲੇ ਮੇਰੇ ਨਾਲੇ ਮੇਰੇ ਘਰ ਵਾਲੇ ਨੇ ਆਖਿਆ ਵੀ ਮੈਂ ਮੈਂਬਰ ਆ ਵੀ ਅਸੀਂ
ਉਹ ਜੇਲ੍ਹ ਚ ਆਈ।
ਲੈ ਗਏ ਜੀ, ਚੱਕ ਚੱਕ ਤਾਂ ਲੈ ਗਏ।
ਜੀ, ਘਰ ਦੇ ਵਿੱਚ ਕੌਣ ਸੀ ਕਮਾਉਣ ਵਾਲਾ?
ਕੋਈ ਨਹੀਂ, ਉਹੀ ਅੱਜ ਕੱਲਾ। ਹਾਂਜੀ।
ਬੱਚੇ ਕਿੰਨੇ?
ਅ, ਮੇਰਾ ਨਾਮ ਭਗਵੰਤ ਸਿੰਘ ਸਮੋ, ਸੂਬਾ ਪ੍ਰਧਾਨ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਵੱਲੋਂ ਆਏ ਹਾਂ ਅਸੀਂ। ਆਜ਼ਾਦ ਸਮਾਜ ਪਾਰਟੀ ਕਾਂਸ਼ੀ ਰਾਮ ਭੀਮ ਆਰਮੀ ਦੀ ਇੱਕ ਟੀਮ ਇਸ ਪਿੰਡ ਦਾ ਦੌਰਾ ਕਰਨ ਆਈ ਹੈ ਔਰ ਪਿੰਡ ਦੇ ਮਜ਼ਦੂਰਾਂ, ਦਲਿਤਾਂ ਨਾਲ ਜਿਹੜੇ ਪੀੜਤ ਨੇ ਜ਼ਬਰ ਦੇ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜਨ ਵਾਸਤੇ ਅਸੀਂ ਆਏ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ ਹੋਊਗਾ ਮਤਲਬ ਪਹਿਲੇ ਦਿਨ ਜਿਹੜੀ ਰਿਪੋਰਟ ਪੁਲਿਸ ਪ੍ਰਸ਼ਾਸਨ, ਖਾਸ ਤੌਰ ਤੇ ਮਤਲਬ ਸਰਕਾਰੀ ਕਰਿੰਦੇ ਦਿਖਾ ਰਹੇ ਨੇ ਕਿ ਦੇਖੋ ਜੀ, ਪੁਲਿਸ ਦੇ ਉੱਤੇ ਹਮਲਾ ਕਰਤਾ ਚੰਦਭਾਨ ਦੇ ਮਜ਼ਦੂਰਾਂ ਨੇ, ਧਰਨਾਕਾਰੀਆਂ ਨੇ। ਮਤਲਬ ਇਹ ਉਹ ਤਸਵੀਰ ਨੂੰ ਦੇਖ ਕੇ, ਫੋਟੋ ਨੂੰ ਦੇਖ ਕੇ ਲੱਗਦਾ ਕੋਈ ਯਾਰ ਵੀ ਵਾਕਈ ਕਿਸੇ ਨੌਜਵਾਨਾਂ ਨੇ ਇਹ ਗੁੰਡਾਗਰਦੀ ਕੀਤੀ ਹੈ ਪੁਲਿਸ ਦੇ ਉੱਤੇ। ਪਰ ਪਿੰਡ ਦੇ ਅੰਦਰ ਆ ਕੇ ਜਦੋਂ ਤੁਸੀਂ ਬਰੀਕੀ ਨਾਲ ਇਹਦੀ ਪੜਤਾਲ ਕਰੋਗੇ, ਇਹ ਕਾਂਡ ਕਿਉਂ ਵਾਪਰਿਆ, ਇਹਦਾ ਪਿਛੋਕੜ ਕੀ ਹੈ, ਉਹਦੇ ਬਾਰੇ ਜਦੋਂ ਤੁਸੀਂ ਤੱਥ ਸਾਹਮਣੇ ਲਿਆਓਗੇ, ਉਹ ਤਸਵੀਰ ਹੋਰ ਨਿਕਲੂਗੀ। ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਚੈਨਲ ਵੱਲੋਂ ਪੱਤਰਕਾਰ ਵੀਰ ਆਏ ਹੋ, ਮਤਲਬ ਤੁਹਾਡੇ ਜਰੀਏ ਇਸ ਪਿੰਡ ਦੀ ਜਿਹੜੀ ਸੱਚਾਈ ਹੈ ਉਹ ਦੁਨੀਆ ਦੇ ਸਾਹਮਣੇ ਆਊਗੀ। ਔਰ ਮੈਂ ਹੋਰ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰੂੰਗਾ, ਵੱਡੇ ਚੈਨਲ ਵਾਲਿਆਂ ਨੂੰ ਵੀ ਉਹ ਵੀ ਆਉਣ, ਜਿਹੜੇ ਨਿੱਤ ਦਿਨ ਵੱਡੀਆਂ ਲੀਡਰਾਂ ਦੇ, ਵੱਡੀਆਂ ਪਾਰਟੀਆਂ ਦੀਆਂ ਵੱਡੇ ਵੱਡੀਆਂ ਇੰਟਰਵਿਊਆਂ ਦਿਖਾਉਂਦੇ ਨੇ, ਮੁੱਦੇ ਦਿਖਾਉਂਦੇ ਨੇ। ਆਹ ਚੰਦਭਾਨ ਦੀ ਤਸਵੀਰ ਵੀ ਉਹ ਦਿਖਾਉਣ ਜਿਹੜੀ ਤਸਵੀਰ ਅਸਲ ਤਸਵੀਰ ਹੈ, ਸਰਕਾਰ ਵਾਲੀ ਤਸਵੀਰ ਨਾ ਦਿਖਾਉਣ। ਮਤਲਬ ਅਸੀਂ ਆਏ ਹਾਂ ਇੱਥੇ, ਪਤਾ ਲੱਗਿਆ ਕਿ ਗੰਦੇ ਪਾਣੀ ਦੀ ਨਾਲੀ ਦਾ ਮਾਮਲਾ ਸੀ। ਉਸ ਗੰਦੇ ਪਾਣੀ ਦੀ ਨਾਲੀ ਦੇ ਥੱਲੇ ਪੀਣ ਵਾਲੇ ਪਾਣੀ ਦੀ ਨਾਲੀ ਸੀ, ਉਹ ਲੀਕ ਹੋ ਗਈ। ਗੰਦੇ ਪਾਣੀ ਦੀ ਨਾਲੀ ਓਵਰਫਲੋ ਹੋਣ ਲੱਗ ਗਿਆ। ਪਿੰਡ ਦੀ ਨਵੀਂ ਪੰਚਾਇਤ ਜਿਹੜੀ ਬਣੀ ਹੈ ਉਹ ਦਲਿਤਾਂ ਦੀ ਹੈ, ਮਜ਼੍ਹਬੀ ਸਿੱਖ ਸਮਾਜ ਦੇ ਵਿੱਚੋਂ ਸਾਡੀ ਭੈਣ ਸਰਪੰਚ ਬਣੀ ਹੈ। ਮਤਲਬ ਸੋਸ਼ਲ ਮੀਡੀਆ ਦੇ ਪੱਤਰਕਾਰ ਕੁਲਦੀਪ ਸਿੰਘ, ਜਿਹੜੇ ਅਕਸਰ ਦਲਿਤਾਂ ਮਜ਼ਦੂਰਾਂ ਦੇ ਸਵਾਲਾਂ ਨੂੰ ਚੁੱਕਦੇ ਰਹਿੰਦੇ ਨੇ, ਲੋਕਾਂ ਨੂੰ ਬਾਬਾ ਸਾਹਿਬ ਨਾਲ ਜੋੜਦੇ ਰਹਿੰਦੇ ਨੇ, ਉਹਦੀ ਪਤਨੀ ਸਰਪੰਚ ਬਣੀ ਹੈ। ਤਾਂ ਉਸ ਗੰਦੇ ਪਾਣੀ ਦਾ ਮਸਲਾ ਹੱਲ ਕਰਨ ਵਾਸਤੇ ਜਦੋਂ ਨਵੀਂ ਪੰਚਾਇਤ ਨੇ ਉੱਥੇ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ ਵੀ ਆਪਾਂ ਇਹਨੂੰ ਮਿਲ ਕੇ ਨਵੀਂ ਪਾਈਪ ਪਾ ਦਿਆਂਗੇ ਤਾਂ ਇਹ ਗੰਦਾ ਪਾਣੀ ਨਿਕਲਣਾ ਬੰਦ ਹੋ ਜਾਊਗਾ ਤੇ ਅੱਗੇ ਨਿਕਲ ਜਾਊਗਾ ਤੇ ਪੀਣ ਵਾਲੇ ਪਾਣੀ 'ਚ ਨਹੀਂ ਮਿ- ਮਿਲੂਗਾ, ਤਾਂ ਪਿੰਡ ਦੇ ਧਨਾਡਾਂ ਨੇ, ਮਤਲਬ ਸੁਣਨ ਦੇ ਵਿੱਚ ਆਇਆ, ਜਿਵੇਂ ਮਤਲਬ ਸਾਡੀ ਦਲਿਤ ਸਮਾਜ ਦੀ ਭੈਣ ਜਾਂ ਉੱਥੋਂ ਇੱਥੋਂ ਦੇ ਲੋਕ ਦੱਸਦੇ ਨੇ ਕਿ ਉਹਨਾਂ ਨੇ ਉਹਦਾ ਅਪਮਾਨ ਕੀਤਾ। ਮਤਲਬ ਇੱਕ ਸਰਪੰਚ ਦਾ ਅਪਮਾਨ ਕਰਨਾ ਮੈਂ ਕਹੂੰਗਾ ਬਹੁਤ ਵੱਡੀ ਗਲਤੀ ਹੈ, ਇਹ ਬਹੁਤ ਵੱਡਾ ਪਾਪ ਹੈ, ਇਹ ਬਹੁਤ ਵੱਡਾ ਜੁਰਮ ਹੈ। ਲੋਕਾਂ ਨੇ ਚੁਣਿਆ ਹੋਇਆ ਨੁਮਾਇੰਦਾ ਔਰ ਉਸ ਸੰਵਿਧਾਨ ਦੇ ਤਹਿਤ ਚੁਣਿਆ ਹੋਇਆ ਜਿਹੜੇ ਸੰਵਿਧਾਨ ਦੇ ਤਹਿਤ ਸਾਡਾ ਦੇਸ਼ ਚੱਲ ਰਿਹਾ ਹੈ। ਮਤਲਬ ਅਪਮਾਨ ਦੇ ਮਾਮਲੇ ਤੇ ਲੋਕਾਂ 'ਚ ਗੁੱਸਾ ਸੀ, ਉਹਨਾਂ ਨੇ ਧਰਨਾ ਲਾ ਲਿਆ, ਬਣਦਾ ਹੀ ਸੀਗਾ। ਪਰ ਇੱਥੇ ਬਸ ਫਰਕ ਇੰਨਾ ਸੀਗਾ ਕਿ ਗੈਰ ਜਥੇਬੰਦਕ ਲੋਕਾਂ ਨੇ ਧਰਨਾ ਲਾਇਆ, ਕਿਸੇ ਜਥੇਬੰਦੀ ਵੱਲੋਂ ਧਰਨਾ ਨਹੀਂ ਲਾਇਆ, ਕਿਸੇ ਜਥੇਬੰਦੀ ਦੇ ਅਗਵਾਈ ਦੇ ਹੇਠ ਧਰਨਾ ਨਹੀਂ ਸੀਗਾ, ਆਪਣੇ ਮੁਹਾਰ ਧਰਨਾ ਲੱਗਿਆ ਸੀ। ਜੇ ਪੁਲਿਸ ਪ੍ਰਸ਼ਾਸਨ ਸਰਪੰਚ ਵੱਲੋਂ ਜਿਹੜੀ ਦਰਖਾਸਤ ਦਿੱਤੀ ਹੈ ਵੀ ਮੇਰਾ ਅਪਮਾਨ ਕੀਤਾ, ਸਾਡੇ ਬੰਦੇ ਦੀ ਪੱਗ ਲਾਹੀ ਹੈ, ਉਸ ਦਰਖਾਸਤ ਦੇ ਉੱਤੇ ਕਾਰਵਾਈ ਕਰਦਾਂ ਦੀ ਤਾਂ ਮੇਰਾ ਖਿਆਲ ਹੈ ਇਹ ਵੱਡਾ ਹਾਦਸਾ ਹੋਣਾ ਨਹੀਂ ਸੀਗਾ। ਪਰ ਅੱਜ ਸੱਚਾਈ ਸਾਹਮਣੇ ਆ ਰਹੀ ਹੈ ਕਿ ਕਿਵੇਂ ਪੇਂਡੂ ਧਨਾੜ।
ਗਲੀਆਂ ਦੇ ਵਿੱਚ ਗੋਲੀਆਂ ਚਲਾ ਰਹੇ ਨੇ। ਇਹ ਤਸਵੀਰ ਤੋਂ ਬਾਅਦ ਇਹ ਪਤਾ ਲੱਗ ਰਿਹਾ ਵੀ ਧਰਨਾਕਾਰੀ ਜਿਹੜੇ ਰੋੜਾ ਮਾਰ ਰਹੇ ਨੇ, ਇੱਟਾਂ ਮਾਰ ਰਹੇ ਨੇ, ਉਹ ਪੁਲਿਸ ਤੇ ਨਹੀਂ ਮਾਰ ਰਹੇ, ਉਹ ਉਹਨਾਂ ਲੋਕਾਂ ਤੇ ਮਾਰ ਰਹੇ ਨੇ ਜਿਹੜੇ ਲੋਕ ਫਾਇਰ ਕਰ ਰਹੇ ਨੇ। ਪੁਲਿਸ ਉਹਨਾਂ ਦੀ ਪ੍ਰੋਟੈਕਸ਼ਨ ਕਰ ਰਹੀ ਹੈ, ਸਪੋਰਟ ਕਰ ਰਹੀ ਹੈ। ਮਤਲਬ ਜਦੋਂ ਪੇਂਡੂ ਧਨਾੜ ਫਾਇਰ ਕਰ ਰਹੇ ਨੇ ਤੇ ਧਨਾੜਾਂ ਦੇ ਉੱਪਰ ਮਾਰ ਕੇ ਬਰਾਬਰ ਇੱਟਾਂ ਰੋੜੇ ਵੱਜ ਰਹੇ ਨੇ, ਤਾਂ ਸੁਭਾਵਿਕ ਹੈ ਜੇ ਪੁਲਿਸ ਗੋਲੀਆਂ ਚਲਾਉਣ ਵਾਲੇ ਪੇਂਡੂ ਧਨਾੜਾਂ ਦੇ ਪਿੱਛੇ ਜਾਊਗੀ ਤਾਂ ਉਹ ਰੋੜਾ ਪੁਲਿਸ ਦੇ ਵੀ ਮਤਲਬ ਕਿ ਵੱਜ ਸਕਦਾ, ਕਿਉਂਕਿ ਰੋੜੇ ਨੇ ਨਹੀਂ ਦੇਖਣਾ ਵੀ ਮਤਲਬ ਕਿ ਉਹ ਗੋਲੀ ਚਲਾਉਣ ਵਾਲਾ ਪਿੰਡ ਦਾ ਜਾਤੀਵਾਦੀ ਪੇਂਡੂ ਧਨਾੜ ਹੈ ਜਾਂ ਵਰਦੀਧਾਰੀ ਮਤਲਬ ਕਿ ਮੁਲਾਜ਼ਮ ਹੈ। ਨਾ ਗੋਲੀ ਨੇ ਦੇਖਣਾ ਵੀ ਇਹ ਪਿੰਡ ਦਾ ਮਤਲਬ ਕਿ ਕਿਹੜੀ ਜਾਤ ਦਾ ਬੰਦਾ, ਜਦੋਂ ਗੋਲੀ ਲੱਗ ਗਈ ਇਕੱਠ ਦੇ ਵਿੱਚ ਕਿਸੇ ਵੀ ਜਾਤ ਦਾ ਬੰਦਾ ਹੋਵੇ ਉਹਤੇ ਗੋਲੀ ਲੱਗ ਸਕਦੀ ਹੈ। ਇਸ ਲਈ ਇਹ ਘਟਨਾ ਜਿਹੜੀ ਵਾਪਰੀ ਹੈ, ਇਹ ਪੇਂਡੂ ਧਨਾਡਾਂ ਦੀ ਜਾਤੀਵਾਦੀ ਹੈਂਕੜ ਦੇ ਕਾਰਨ ਵਾਪਰੀ ਹੈ ਔਰ ਪੁਲਿਸ ਪ੍ਰਸ਼ਾਸਨ ਦੀ ਲਾਪਰਵਾਹੀ ਦੇ ਕਾਰਨ ਵਾਪਰੀ ਹੈ। ਔਰ ਸਭ ਤੋਂ ਵੱਡਾ ਕਾਰਨ ਹੈ ਸਾਡੇ ਸਮਾਜ ਦੀ ਦਲਿਤ ਭੈਣ ਦਾ ਅਪਮਾਨ ਕਰਨਾ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ ਕਿ ਨਿਰਦੋਸ਼ ਲੋਕਾਂ ਨੂੰ ਜਿਹੜਾ ਪੁਲਿਸ ਨੇ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਛੱਡਿਆ ਜਾਵੇ। ਹੁਣ ਪੰਜ ਸੱਤ ਨੌਜਵਾਨ ਜਿਹੜੇ ਨਾਬਾਲਗ ਸੀ ਉਹ ਛੱਡਤੇ, ਛੱਡ ਤਾਂ ਦਿੱਤੇ, ਪਰ ਮੈਨੂੰ ਲੱਗਦਾ ਉਹ ਅਪਾਹਜ ਕਰਕੇ ਛੱਡਤੇ। ਤਲੀਆਂ ਉਹਨਾਂ ਦੀਆਂ ਕੁੱਟੀਆਂ ਗਈਆਂ ਨੇ, ਲੱਤਾਂ ਉਹਨਾਂ ਦੀਆਂ ਕੁੱਟੀਆਂ ਗਈਆਂ ਨੇ। ਔਰ ਛੱਡਣ ਦੇ ਬਾਵਜੂਦ ਵੀ ਇਹ ਪਿੰਡ ਦੇ ਲੋਕ ਦੱਸ ਰਹੇ ਨੇ ਕਿ ਇੱਕ ਮੁਲਾਜ਼ਮ ਨੇ ਸਾਥੋਂ ਪੰਜ ਸੌ ਰੁਪਇਆ ਲਿਆ ਵੀ ਚਾਹ ਪਾਣੀ ਦਾ ਦੇ ਕੇ ਜਾਓ, ਫੇਰ ਛੱਡਾਂਗੇ ਤੁਹਾਨੂੰ। ਮਤਲਬ ਇਸ ਕਿਸਮ ਦਾ ਪੁਲਿਸ ਕਰ ਰਹੀ ਹੈ। ਤੇ ਥਾਣੇਦਾਰ ਸਾਹਿਬ ਇਕੱਠ ਦੇ ਵਿੱਚ ਕਹਿ ਰਿਹਾ ਵੀ ਮੈਂ ਕੋਈ ਕਾਣਾ ਨਹੀਂ। ਜੇ ਥਾਣੇਦਾਰ ਸਾਹਿਬ ਤੁਸੀਂ ਕਾਣੇ ਨਹੀਂ ਸੀ, ਫਿਰ ਤੁਸੀਂ ਸਰਪੰਚ ਦੀ ਕਾਰਵਾਈ ਤੇ ਪਹਿਲਾਂ ਹੀ ਕਾਰਵਾਈ ਕਿਉਂ ਨਾ ਕੀਤੀ? ਕਿਉਂਕਿ ਸਰਪੰਚ ਦਾ ਅਪਮਾਨ ਸਭ ਤੋਂ ਵੱਡਾ ਅਪਮਾਨ ਆ। ਇੱਕ ਸਰਪੰਚ ਪਿੰਡ ਦਾ ਪੰਜ ਸਾਲ ਲਈ ਪਿੰਡ ਦੇ ਪੰਚਾਇਤ ਦਾ ਮੁੱਖ ਮੰਤਰੀ ਹੈ। ਜੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਹੈ ਤਾਂ ਸਾਡੀ ਭੈਣ ਵੀ ਸਮਾਜ ਦੀ ਜਿਹੜੀ ਸਰਪੰਚ ਬਣੀ ਆ, ਉਹ ਵੀ ਪਿੰਡ ਦੀ ਮੁੱਖ ਮੰਤਰੀ ਆ। ਤੇ ਜੇ ਮੁੱਖ ਮੰਤਰੀ ਦਾ ਸਾਡੇ ਸਮਾਜ ਦਾ ਅਪਮਾਨ ਹੋਊਗਾ, ਮੈਂ ਕਹੂੰਗਾ ਇਹ ਸਾਡੇ ਮੁੱਖ ਮੰਤਰੀ ਪਿੰਡ ਦੇ ਦਾ ਅਪਮਾਨ ਨਹੀਂ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਲਿਖੇ ਹੋਏ ਸੰਵਿਧਾਨ ਦਾ ਅਪਮਾਨ ਕੀਤਾ ਇਹਨਾਂ ਪਿੰਡ ਦੇ ਧਨਾਡਾਂ ਨੇ। ਇਹਨਾਂ ਦੇ ਖਿਲਾਫ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ, ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੋਣਾ ਚਾਹੀਦਾ ਔਰ ਉਹਨੂੰ ਤੁਰੰਤ ਗ੍ਰਿਫਤਾਰ ਕਰਨਾ ਚਾਹੀਦਾ ਸੀ। ਜੇ ਕੰਮ ਕਰ ਲੈਂਦੀ ਪੁਲਿਸ ਪ੍ਰਸ਼ਾਸਨ, ਮੇਰਾ ਖਿਆਲ ਹੈ ਇਹ ਘਟਨਾ ਨਹੀਂ ਵਾਪਰਦੀ ਸੀ। ਔਰ ਅਗਲੀ ਗੱਲ ਅਸੀਂ ਦੁਬਾਰਾ ਫੇਰ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਾਕੀ ਉਹਨਾਂ ਲੋਕਾਂ ਨੂੰ ਛੱਡੇ ਜਿਹੜੇ ਨਿਰਦੋਸ਼ ਨੇ, ਘਰਾਂ ਚੋਂ ਚੱਕੇ ਗਏ ਨੇ। ਆ ਮਾਈਆਂ ਦੱਸ ਰਹੀਆਂ ਨੇ, ਤੁਸੀਂ ਵੀ ਪੁੱਛ ਸਕਦੇ ਹੋ, ਜਿਹੜੇ ਬੰਦੇ ਆਰਐਮਪੀ ਡਾਕਟਰ ਨੇ ਪੱਟੀਆਂ ਕਰ ਰਹੇ ਸੀ ਉਹਨਾਂ ਨੂੰ ਚੱਕ ਕੇ ਲੈ ਗਏ। ਮੱਝਾਂ ਨੂੰ ਚੋ ਰਹੀਆਂ ਔਰਤਾਂ ਸੀ, ਉਹਨਾਂ ਦੇ ਘਰਾਂ 'ਚ ਆ ਕੇ ਦਰਵਾਜ਼ੇ ਤੋੜ ਕੇ ਉਹਨਾਂ ਦੇ ਨੌਜਵਾਨਾਂ ਨੂੰ ਲੈ ਗਏ। ਕੰਮ ਤੋਂ ਆਏ ਬੰਦੇ ਘਰਾਂ ਨੂੰ ਘਰੇ ਆਉਣਗੇ, ਘਰੇ ਹੀ ਜਾਣਗੇ, ਹੋਰ ਕਿੱਥੇ ਜਾਣਗੇ? ਚਾਰ ਚਾਰ ਸਾਢੇ ਚਾਰ ਚਾਰ ਬੰਦਿਆਂ ਨੂੰ ਵਜੇ ਉਹਨਾਂ ਬੰਦਿਆਂ ਨੂੰ ਚੱਕ ਕੇ ਲੈ ਗਏ। ਸਕੂਲੋਂ ਆਏ ਨਾਬਾਲਗ ਬੱਚਿਆਂ ਨੂੰ, ਆ ਮੇਰੇ ਨਾਲ ਖੜੇ ਨੇ, ਕੋਈ ਪਲੱਸ ਟੂ ਚ ਪੜ੍ਹਦਾ, ਕੋਈ ਪਲੱਸ ਵਨ ਦੇ ਵਿੱਚ ਪੜ੍ਹਦਾ, ਕਿਸੇ ਦੀ ਸੋਲਾਂ ਸਾਲ ਉਮਰ ਹੈ, ਕਿਸੇ ਦੀ ਸਤਾਰਾਂ ਸਾਲ ਉਮਰ ਹੈ। ਇਹ ਸਕੂਲੋਂ ਆਉਣਗੇ ਤਾਂ ਘਰੇ ਹੀ ਆਉਣਗੇ। ਇਹਨਾਂ ਸਕੂਲਾਂ ਆਇਆਂ ਘਰਾਂ ਦੇ ਵਿੱਚੋਂ ਘਰਾਂ ਤੋਂ ਚੱਕ ਕੇ ਲੈ ਗਏ। ਇਸ ਕਿਸਮ ਦਾ ਜਿਹੜਾ ਜ਼ਬਰ ਹੋਇਆ ਪੁਲਿਸ ਵੱਲੋਂ, ਔਰ ਪੇਂਡੂ ਧਨਾਡਾਂ ਵੱਲੋਂ, ਅਸੀਂ ਮਜ਼ਦੂਰ ਮੁਕਤੀ ਮੋਰਚਾ ਆਜ਼ਾਦ ਪੰਜਾਬ ਵੱਲੋਂ, ਆਜ਼ਾਦ ਸਮਾਜ ਪਾਰਟੀ ਵੱਲੋਂ, ਭੀਮ ਆਰਮੀ ਵੱਲੋਂ ਇਹਦੀ ਸਖਤ ਨਿਖੇਧੀ ਕਰਦੇ ਹਾਂ। ਇਹ ਜਾਤੀਵਾਦੀ ਕਹਿਰ ਹੈ, ਜ਼ੁਲਮ ਹੈ ਔਰ ਭਗਵੰਤ ਮਾਨ ਸਰਕਾਰ ਦੀ ਮਤਲਬ ਦਲਿਤਾਂ ਪ੍ਰਤੀ ਜਿਹੜੀ ਮਾੜੀ ਸੋਚ ਹੈ ਉਹਦਾ ਇੱਕ ਪ੍ਰਤੀਕਰਮ ਹੈ। ਇਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਮਾਨ ਸਰਕਾਰ ਨੂੰ, ਪ੍ਰਸ਼ਾਸਨ ਨੂੰ ਅਸੀਂ ਰੰਗ ਦਿਖਾਵਾਂਗੇ। ਕੱਲ੍ਹ ਨੂੰ ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਦੀ ਮੀਟਿੰਗ ਹੈ ਔਰ ਇਹ ਤੋਂ ਬਾਅਦ ਪੰਜਾਬ ਦੀਆਂ ਜਿਹੜੀਆਂ ਦਲਿਤ ਜਥੇਬੰਦੀਆਂ ਨੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਪ੍ਰਣਾਈਆਂ ਹੋਈਆਂ ਜਥੇਬੰਦੀਆਂ ਨੇ, ਉਹਨਾਂ ਦੀ ਵੀ ਅਸੀਂ ਪੰਜਾਬ ਪੱਧਰ ਦੀ ਇੱਕ ਮੀਟਿੰਗ ਸੱਦ ਰਹੇ ਹਾਂ ਸਾਂਝੀ, ਤਾਂ ਕਿ ਪੂਰੇ ਪੰਜਾਬ ਦੇ ਲੋਕਾਂ ਨੂੰ ਚੰਦਭਾਨ ਦੇ ਲੋਕਾਂ ਦੇ ਨਾਲ ਖੜਾ ਕੀਤਾ ਜਾ ਸਕੇ, ਇਹਨਾਂ ਦੀ ਮਦਦ ਕੀਤੀ ਜਾ ਸਕੇ, ਇਹਨਾਂ ਨੂੰ ਇਨਸਾਫ ਦਿਵਾਇਆ ਜਾ ਸਕੇ ਔਰ ਸਾਡੇ ਦਲਿਤ ਸਮਾਜ ਦੀ ਸਰਪੰਚ ਦਾ ਅਪਮਾਨ ਕਰਨ ਵਾਲੇ, ਗੋਲੀਆਂ ਚਲਾਉਣ ਵਾਲੇ ਧਨਾਡਾਂ ਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ ਜਾ ਸਕੇ। ਇਸ ਮੁੱਦੇ ਦੇ ਉੱਤੇ ਅੱਜ ਅਸੀਂ ਪਿੰਡ ਦੇ ਵਿੱਚ ਆਏ।
ਇਨਸਾਫ ਦੀ ਗੱਲ ਹੋਈ ਹੈ, ਕਿਸ ਤਰ੍ਹਾਂ ਦਾ ਇਨਸਾਫ ਮੰਗਦੇ ਹੋ?
ਅਸੀਂ ਇਨਸਾਫ ਮੰਗਦੇ ਹਾਂ। ਪਹਿਲਾਂ ਤਾਂ ਜਿਹੜੇ ਸਾਡੇ ਦਲਿਤ ਸਮਾਜ ਦੀ ਸਰਪੰਚ ਨੂੰ ਅਪਮਾਨ ਕਰਨ ਵਾਲੇ ਲੋਕ ਨੇ, ਜਿਨ੍ਹਾਂ ਨੇ ਸਾਡੇ ਬੰਦੇ ਦੀ ਪੱਗ ਲਾਹੀ ਹੈ ਉਸ ਉੱਥੇ, ਉਹਨਾਂ ਦੇ ਉੱਤੇ ਐਸ ਸੀ ਐਸ ਟੀ ਐਕਟ ਦਾ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਔਰ ਜਿਹੜੇ ਗੋਲੀਆਂ ਚਲਾ ਰਹੇ ਨੇ ਸ਼ਰੇਆਮ, ਅੱਜ ਸੋਸ਼ਲ ਮੀਡੀਆ ਦੇ ਉੱਤੇ ਕੋਈ ਲੁਕੀ ਛਿਪੀ ਗੱਲ ਨਹੀਂ ਰਹੀ, ਮਤਲਬ ਲੱਖਾਂ ਕਰੋੜਾਂ ਲੋਕਾਂ ਤੱਕ ਉਹ ਗੱਲ ਪਹੁੰਚ ਗਈ ਹੈ। ਚੁਬਾਰਿਆਂ ਤੇ ਖੜ ਕੇ ਗੋਲੀਆਂ ਚਲਾ ਰਹੇ ਨੇ, ਗਲੀਆਂ 'ਚ ਗੋਲੀਆਂ ਚਲਾ ਰਹੇ ਨੇ ਔਰ ਜਿਹੜੇ ਗੋਲੀਆਂ ਚਲਾਉਂਦਿਆਂ ਨੂੰ ਦੇਖ ਰਹੀ ਹੈ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਸਮੇਤ ਇਹਨਾਂ ਨੂੰ, ਇਹਨਾਂ ਦੇ ਉੱਤੇ ਵੀ ਪਰਚਾ ਪਾ ਕੇ ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਔਰ ਨਿਰਦੋਸ਼ ਜਿਹੜੇ ਵਿਅਕਤੀ ਨੇ, ਠੀਕ ਹੈ, ਜਿਹੜੇ ਨੌਜਵਾਨਾਂ ਨੇ ਇੱਟਾਂ ਰੋੜੇ ਚਲਾਏ ਨੇ, ਅਸੀਂ ਕਹਿੰਦੇ ਮੰਦਭਾਗੀ ਘਟਨਾ, ਇਹ ਨਹੀਂ ਹੋਣੀ ਚਾਹੀਦੀ ਸੀ, ਮਤਲਬ ਇਹ ਗੱਲਬਾਤ ਵੀ ਕੀਤੀ ਜਾ ਸਕਦੀ ਸੀ, ਪਰ ਗੁੱਸੇ 'ਚ ਆਏ ਲੋਕ ਇਹੋ ਜਿਹਾ ਕੁਛ ਹੀ ਕਰਦੇ ਨੇ। ਜਦੋਂ ਇਨਸਾਫ ਨਹੀਂ ਮਿਲਦਾ, ਇਨਸਾਫ ਲੈਣ ਵਾਸਤੇ ਫਿਰ ਲੋਕ ਹਰ ਤਰ੍ਹਾਂ ਦਾ ਰਾਹ ਅਪਣਾਉਂਦੇ ਨੇ ਜਿਹੜੇ ਗੈਰ ਜਥੇਬੰਦ ਹੁੰਦੇ ਨੇ। ਪਰ ਜਦੋਂ ਜਥੇਬੰਦਕ ਲੋਕ ਹੁੰਦੇ ਨੇ, ਉਹ ਕਾਨੂੰਨ ਦੇ ਮੁਤਾਬਕ ਆਪਦੇ ਸੰਵਿਧਾਨ ਵਿਧਾਨ ਦੇ ਮੁਤਾਬਕ ਅੰਦੋਲਨ ਲੜਦੇ ਨੇ। ਇਹ ਜਿਹੜਾ ਧਰਨਾ ਸੀ, ਇਹ ਇੰਨੀ ਫਰਕ ਰਿਹਾ ਕਿ ਕਿਸੇ ਜਥੇਬੰਦਕ ਮਤਲਬ ਧਰਨਾ ਨਹੀਂ ਸੀਗਾ, ਇਹ ਪਿੰਡ ਦੇ ਆਪ ਮੁਹਾਰੇ ਮਿਲ ਕੇ ਹੋਇਆ। ਗੁੱਸਾ ਪੈਦਾ ਹੋਇਆ ਇਹਨਾਂ 'ਚ ਵੀ ਸਾਡੇ ਸਰਪੰਚ ਦਾ ਅਪਮਾਨ ਕਰਤਾ, ਦਸ ਸਾਲਾਂ ਬਾਅਦ ਸਰਪੰਚ ਬਣੀ ਹੈ, ਮਤਲਬ ਠੀਕ ਹੈ ਕੋਈ ਵੀ ਬਣ ਸਕਦਾ, ਜਿਹਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਉਹ ਜਿੱਤੂਗਾ। ਤਾਂ ਇਹ ਸਾਡੀ ਭੈਣ ਸਰਪੰਚ ਬਣ ਗਈ, ਪਰ ਉਹਨਾਂ ਨੂੰ ਰਾਸ ਨਹੀਂ ਆਇਆ। ਮਤਲਬ ਇਹ ਸਭ ਤੋਂ ਵੱਡੀ ਗੱਲ ਹੈ ਜਿਹੜੀ ਉਹ ਅਪਮਾਨ ਕੀਤਾ। ਮਤਲਬ ਇਹ ਅਪਮਾਨ ਦਾ ਅਸੀਂ ਮਤਲਬ ਚਾਹੁੰਦੇ ਹਾਂ ਵੀ ਇਹ ਤੇ ਇਨਸਾਫ ਮਿਲੇ, ਨਿਰਦੋਸ਼ ਲੋਕਾਂ ਨੂੰ ਛੱਡਿਆ ਜਾਵੇ, ਅਸਲ ਲੋਕਾਂ ਤੇ ਪਰਚਾ ਜਿਹੜਾ ਪਾਇਆ ਜਾਵੇ।
ਜੇਕਰ।